ਹਾਂਜੀ ਦੋਸਤੋ, ਸਰਦੀ ਦੇ ਮੌਸਮ ਵਿੱਚ ਹਰ ਇੱਕ ਪੰਜਾਬੀ ਦਾ ਚਾਹ ਪੀਣ ਨੂੰ ਮਨ ਕਰਦਾ ਹੈ। ਕਈ ਵਾਰ ਤਾਂ ਲੋਕ ਦਿਨ ਵਿੱਚ 7, 8, 10 ਕੱਪ ਚਾਹ ਵੀ ਪੀ ਲੈਂਦੇ ਹਨ। ਚਾਹ ਪੀਣ ਦੇ ਸ਼ੌਕੀਨਾਂ ਦੇ ਲਈ ਬੇਹੱਦ ਸ਼ਾਨਦਾਰ ਖਬਰ ਸਾਂਝੀ ਕਰਨ ਜਾ ਰਹੇ ਹਾਂ। ਪਿੰਡ ਬੱਬਰੀ, ਨੈਸ਼ਨਲ ਹਾਈਵੇ ਦੇ ਉੱਪਰ ਗੁਰਦਾਸਪੁਰ ਤੋਂ ਧਾਰੀਵਾਲ ਨੂੰ ਆਉਂਦੇ ਹੋਏ ਬੱਬਰੀ ਦੇ ਵਿੱਚ ਜਿੱਥੇ ਤੜਕਾ ਰੈਸਟੋਰੈਂਟ ਆ, ਤੜਕਾ ਰੈਸਟੋਰੈਂਟ ਵਾਲੇ ਰਾਣਾ ਸ਼ੇਰਗਿੱਲ, ਜਿਹੜੇ ਕਿ ਇੱਕ ਬਹੁਤ ਹੀ ਪ੍ਰਸਿੱਧ ਸਮਾਜ ਸੇਵੀ ਨੇ, ਉਹਨਾਂ ਵੱਲੋਂ ਅੱਜ KULHAD CHAI ਦੇ ਇੱਕ ਨਵੇਂ ਸ਼ਾਨਦਾਰ ਰੈਸਟੋਰੈਂਟ ਦਾ ਜਿਹੜਾ ਵਾ ਉਹ ਓਪਨਿੰਗ ਕੀਤੀ ਗਈ ਆ। ਅੱਜ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਪਹੁੰਚੇ ਸ਼੍ਰੀ ਰਮਨ ਬਹਿਲ ਜੀ, ਜਿਨ੍ਹਾਂ ਵੱਲੋਂ ਇਸ ਸ਼ਾਨਦਾਰ KULHAD CHAI restaurant ਦਾ ਉਦਘਾਟਨ ਕੀਤਾ ਗਿਆ। ਗੱਲਬਾਤ ਦੌਰਾਨ ਜਾਣਕਾਰੀ ਦਿੰਦੇ ਹੋਏ ਰੈਸਟੋਰੈਂਟ ਦੇ ਓਨਰ ਤੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਰਾਣਾ ਸ਼ੇਰਗਿੱਲ ਨੇ ਕਿਹਾ ਕਿ ਉਹਨਾਂ ਵੱਲੋਂ ਚਾਹ ਦੇ ਸ਼ੌਕੀਨ ਲੋਕਾਂ ਦੇ ਲਈ ਇਹ ਵੱਡਾ ਉਪਰਾਲਾ ਕੀਤਾ ਗਿਆ ਹੈ। ਦੋਸਤੋ, ਇੱਥੇ ਇਹ ਵੀ ਦੱਸ ਦਈਏ ਕਿ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਇਹ ਪੁਆਇੰਟ ਖੁੱਲ੍ਹਣ ਦੇ ਨਾਲ ਚਾਹ ਪੀਣ ਦੇ ਸ਼ੌਕੀਨਾਂ ਨੂੰ ਬੇਹੱਦ ਸਰਦੀਆਂ ਦੇ ਵਿੱਚ ਮੌਜ ਲੱਗਣ ਜਾ ਰਹੀ ਆ। ਚਾਹ ਦੇ ਗਰਮ-ਗਰਮ ਕੱਪ ਵੀ ਤੁਹਾਡੇ ਸਾਹਮਣੇ ਆ ਔਰ ਨਿਊਜ਼ ਨੂੰ ਦੇਖ ਕੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚਾਹ ਪੀਣ ਦੇ ਲਈ ਇਸ ਪੁਆਇੰਟ ਦੇ ਉੱਤੇ ਜ਼ਰੂਰ ਪਹੁੰਚੋ।
ਅੱਜ ਬੜਾ ਖੁਸ਼ੀ ਦਾ ਮੁਕਾਮ ਹੈ ਵੀ ਸਾਡੇ ਸਾਥੀ ਰਾਣਾ ਜੀ ਬੱਬਰੀ ਤੋਂ, ਜਿਨ੍ਹਾਂ ਨੇ ਆਲਰੇਡੀ ਇੱਕ ਬਹੁਤ ਵਧੀਆ ਪੰਜਾਬੀ ਤੜਕਾ ਨਾਂ ਦੇ ਉੱਪਰ ਰੈਸਟੋਰੈਂਟ ਚਲਾ ਰਹੇ ਹੈ, ਉਹਦੇ ਵਿੱਚ ਇਹਨਾਂ ਨੇ ਵਾਧਾ ਕੀਤਾ KULHAD CHAI, ਇਹ ਫਰੈਂਚਾਈਜ਼ ਹੈਗੀ ਆ ਔਰ ਅੱਜ ਉਹਦਾ ਉਦਘਾਟਨ ਹੋਇਆ। ਸਭ ਤੋਂ ਪਹਿਲਾਂ ਇਸ ਨਵੇਂ ਵੈਂਚਰ ਦੇ ਉੱਪਰ ਮੈਂ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਸ਼ੁਭ ਕਾਮਨਾਵਾਂ ਅਤੇ ਵਧਾਈ ਦਿੰਦਾ। ਦੂਸਰੀ ਇਹ ਹੈ ਵੀ ਇਹ ਸਾਡੇ ਹਾਈਵੇ ਦੇ ਉੱਪਰ ਇਹ ਨਵਾਂ ਜਿਹੜਾ ਫਰੈਂਚਾਈਜ਼ ਲਈ ਆ, ਉਹਦੇ ਨਾਲ ਸਾਡੇ ਗੁਰਦਾਸਪੁਰ ਦੇ ਇਲਾਕੇ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਊਗਾ। ਜਿਹੜੀਆਂ ਚੀਜ਼ਾਂ ਬਾਹਰਲੇ ਸ਼ਹਿਰ ਦੇ ਵਿੱਚ ਮਿਲਦੀਆਂ ਸੀਗੀਆਂ, ਅੱਜ ਉਹੋ ਜਿਹੇ ਜਿਹੜੇ ਆਊਟਲੈਟਸ ਨੇ ਉਹ ਗੁਰਦਾਸਪੁਰ ਦੇ ਵਿੱਚ ਲੈ ਕੇ ਆਏ ਨੇ। ਮੈਂ ਸਮਝਦਾ ਵੀ ਰਾਣਾ ਜੀ ਦਾ ਪਰਿਵਾਰ ਹਮੇਸ਼ਾ ਪ੍ਰੋਗਰੈਸਿਵ ਪਰਿਵਾਰ ਰਿਹਾ, ਜਿੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਪਬਲਿਕ ਲਾਈਫ ਦੇ ਵਿੱਚ ਰੱਖੀ ਆ ਔਰ ਲੋਕਾਂ ਦੀ ਸੇਵਾ ਵੱਲ ਸਮਰਪਿਤ ਕੀਤੀ ਹੈ, ਉੱਥੇ ਆਪਣੇ ਕਾਰੋਬਾਰ ਦੇ ਵਿੱਚ ਵੀ ਇਹ ਪਰਿਵਾਰ ਬੜੀ ਡੂੰਘੇ ਤਰੀਕੇ ਨਾਲ ਖੁੱਭ ਕੇ ਆਪਣੀ ਮਿਹਨਤ ਦੀ ਜਿਹੜੀ ਕਮਾਈ ਆ ਉਹ ਕਰਦਾ। ਸੋ ਪਰਮੇਸ਼ਵਰ ਕਰੇ ਇਹ ਜਿਹੜਾ ਨਵਾਂ ਵੈਂਚਰ ਆ KULHAD CHAI, ਇਹ ਬਹੁਤ ਕਾਮਯਾਬ ਹੋਵੇ, ਸੁੱਖ ਹੰਢਾਣਾ ਹੋਵੇ ਔਰ ਇਹਨਾਂ ਸ਼ਬਦਾਂ ਦੇ ਨਾਲ ਇਹਨਾਂ ਨੂੰ ਮੁਬਾਰਕ ਵੀ ਦਿੰਦਾ ਔਰ ਸ਼ੁਭ ਕਾਮਨਾਵਾਂ ਦਿੰਦਾ।
ਇਹ ਜੀ ਬਟਾਲਾ ਤੋਂ, ਗੁਰਦਾਸਪੁਰ ਤੋਂ ਬਟਾਲਾ ਰੋਡ ਦੇ ਉੱਪਰ ਮਰੂਤੀ ਤੇ ਮਹਿੰਦਰਾ ਕਾਰ ਏਜੰਸੀ ਦੇ ਬਿਲਕੁਲ ਆਪੋਜੀਟ ਪੰਜਾਬੀ ਤੜਕਾ ਰੈਸਟੋਰੈਂਟ ਸਾਡਾ ਪਹਿਲਾਂ ਰਨ ਕਰ ਰਿਹਾ ਸੀ। ਉਹਦੇ ਵਿੱਚ ਹੀ ਅਸੀਂ ਇਹ KULHAD CHAI ਦਾ ਕਨਸੈਪਟ ਲੈ ਕੇ ਆਏ ਹਾਂ। ਇਹ ਜਿਹੜਾ ਕਨਸੈਪਟ ਆ, ਇਹਦਾ ਲਿਆਉਣ ਦਾ ਇੱਕ ਕਾਰਨ ਇਹ ਆ ਕਿ ਜਿਹੜਾ ਆਪਾਂ ਵੇਖਦੇ ਹਾਂ ਲੋਕ ਰੇਹੜੀਆਂ 'ਤੇ ਜ਼ਿਆਦਾ ਰੁਝਾਨ ਬਣਦਾ ਜਾ ਰਿਹਾ ਹੈ, ਉਹਦੇ ਕਰਕੇ ਅਸੀਂ ਇਹ ਲਿਆਂਦਾ ਤਾਂ ਕਿ ਵਧੀਆ ਰੇਹੜੀਆਂ ਨਾਲੋਂ ਆਪਾਂ ਕਿਤੇ ਵਧੀਆ ਉਸੇ ਰੇਟ ਦੇ ਵਿੱਚ ਹੀ ਸਰਵਿਸ ਪ੍ਰੋਵਾਈਡ ਕਰਾਂਗੇ ਤੇ ਲਾਈਵ ਸਭ ਕੁਝ ਬਣੇਗਾ ਤੇ ਬਹੁਤ ਸਾਫ਼ ਸੁਥਰਾ ਕਲੀਨ ਬਣੇਗਾ ਜੀ। ਬਹੁਤ ਇਸੇ ਕਰਕੇ ਅਸੀਂ ਕੀਤਾ ਕਿ ਲੋਕਾਂ ਦੀ ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਘੱਟ ਰੇਟ ਦੇ ਵਿੱਚ ਇਹ ਕਨਸੈਪਟ ਲਿਆਂਦਾ ਗਿਆ ਤਾਂ ਕਿ ਲੋਕਾਂ ਨੂੰ ਇਹਦਾ ਫਾਇਦਾ ਹੋ ਸਕੇ।
ਕਿਹੜੀ ਕਿਹੜੀ ਇੱਥੇ ਮੇਨ ਜਿਹੜੀ ਚੀਜ਼ਾਂ ਜਿਹੜੀਆਂ ਬਣਨੀਆਂ ਜੀ ਇੱਥੇ?
ਇਹਦੇ ਵਿੱਚ ਜੀ 120 ਲਗਭਗ ਆਈਟਮਾਂ ਨੇ। ਇਹ 'ਚ ਕੋਈ 20-25 ਫਲੇਵਰ ਦੀ ਚਾਹ ਵਾ, ਕੌਫੀ, ਸੈਂਡਵਿਚ ਵਗੈਰਾ, ਫਿਰ ਨਿਊਡਲ ਵਗੈਰਾ, ਮੌਕਟੇਲ ਹੋ ਗਿਆ, ਸ਼ੇਕ ਵਗੈਰਾ ਹੋ ਗਏ, ਜੋ ਕਿ ਫਾਸਟ ਫੂਡ ਦਾ ਲਗਭਗ ਤਕਰੀਬਨ ਸਾਰਾ ਇਹਦੇ ਵਿੱਚ ਮਟੀਰੀਅਲ ਆ। ਤੇ ਕੁੱਲ੍ਹੜ ਵਾਲੀ ਚਾਹ ਵਾ ਇੱਥੇ ਆਪਾਂ ਦਿੰਦੇ ਆ, ਜਿਹੜੀ ਮਿੱਟੀ ਦੇ ਬਰਤਨ ਦੇ ਵਿੱਚ ਹੁੰਦੀ ਆ ਤੇ ਉਹਦਾ ਟੇਸਟ ਵੀ ਜਿਹੜਾ ਵਾ ਉਹ ਅਲੱਗ ਹੁੰਦਾ। ਇਸ ਕਰਕੇ ਇਹਨੂੰ ਕਨਸੈਪਟ ਨੂੰ ਆਪਾਂ ਕਿਤੇ ਗਏ ਸੀ ਘੁੰਮਣ, ਉੱਥੇ ਉੱਥੋਂ ਵੇਖਿਆ ਸੀਗਾ, ਉਸਨੂੰ ਫਿਰ ਆਈਡੀਆ ਆਪਣੇ ਦਿਮਾਗ 'ਚ ਆਇਆ ਤੇ ਫਿਰ ਅਸੀਂ ਇੱਥੇ ਆਪਣੇ ਸ਼ਹਿਰ ਖੋਲ੍ਹਿਆ।
ਹੁਣ ਤੁਹਾਨੂੰ ਕੀ ਲੱਗਦਾ, ਜਿਹੜੇ ਲੋਕ ਅੰਮ੍ਰਿਤਸਰ ਜਾਂਦੇ ਆ, ਉਹ ਗੁਰਦਾਸਪੁਰ 'ਚ ਇਹਦਾ ਫਾਇਦਾ ਲੈ ਸਕਣਗੇ?
ਬਿਲਕੁਲ ਜੀ, ਇਹ ਇੱਕ ਤਾਂ ਸਿਟੀ ਦੇ ਆਪਣਾ ਨੇੜੇ ਆ ਬਹੁਤ, ਦੂਸਰਾ ਇਹ ਹਾਈਵੇ ਜਿਹੜਾ ਵਾ ਇਹ ਅੰਮ੍ਰਿਤਸਰ, ਗੁਰਦਾਸਪੁਰ, ਬਟਾਲਾ ਸਾਰੇ ਟਰੈਵਲਿੰਗ ਬਣਿਆ ਹੋਇਆ ਹੈ, ਇਸ ਕਰਕੇ ਸਾਰਿਆਂ ਨੂੰ ਫਾਇਦਾ ਜੀ।
ਗੁਰਦਾਸਪੁਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਅਪੀਲ ਕਰਦੇ ਹਾਂ ਵੀ ਇੱਕ ਵਾਰੀ ਆਣ ਕੇ ਸਾਡਾ ਜਿਹੜਾ ਵਾ ਉਹ ਟੇਸਟ ਚੈੱਕ ਕਰੋ, ਜਿਹੜਾ ਕਿ ਲਾਈਵ ਤੁਹਾਡੇ ਸਾਹਮਣੇ ਸਭ ਕੁਝ ਸਾਫ਼ ਸੁਥਰਾ ਬਣੇਗਾ। ਇਹ ਨਹੀਂ ਵੀ ਕੋਈ ਪਹਿਲਾਂ ਬਣਾ ਕੇ ਚੀਜ਼ ਤੁਹਾਡੇ ਸਾਹਮਣੇ ਬਣੇਗੀ, 2-4 ਮਿੰਟ ਵੱਧ ਘੱਟ ਲੱਗ ਸਕਦੇ, ਪਰ ਚੀਜ਼ ਲਾਈਵ ਤੇ ਸਾਫ਼ ਹੋਏਗੀ।